ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ। ਪ੍ਰਵਾਸੀ ਆ ਗਏ, ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਸਾਡੇ ਕੋਲ ਫੇਰ ਐਕਟਿਵਾ ਹੈ।
ਪੜ੍ਹਾਈ ਨਾਲ ਜਾਰੀ ਹੈ ਪੂਰੀ?
ਹਾਂਜੀ, ਟਿਊਸ਼ਨ ਤੇ ਵੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਸਿੰਘ ਜੀ।
ਮੈਂ ਕੋਈ ਫੋਨ
ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ, 5 ਵਜੇ ਤੋਂ ਬਾਅਦ 6 ਵਜੇ, 5 ਵਜੇ ਤੋਂ ਘਰ ਜਾਈਦਾ, ਫਿਰ 6 ਵਜੇ ਤੋਂ ਇੱਥੇ ਮੋਮੋਸ ਦੀ ਰੇਹੜੀ ਲਾਉਂਦਾ ਜੀ ਘਰ। ਫੈਕਟਰੀ ਵਿੱਚ ਕੰਮ ਕਰਦੇ ਮੇਰਾ ਓਵਰ ਟਾਈਮ ਵਗੈਰਾ ਬੰਦ ਹੋ ਗਿਆ ਸੀ, ਥੋੜ੍ਹੀ ਇਨਕਮ ਘੱਟ ਗਈ ਤੇ ਸੋਚਿਆ ਕਿ ਇਨਕਮ ਘੱਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ। ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ। ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਅਸੀਂ ਨੈੱਟ ਤੇ ਸਰਚ ਕੀਤਾ, ਫਿਰ ਸੋਚਿਆ ਕਿ ਮੋਮੋਸ ਦਾ ਕੰਮ ਸ਼ੁਰੂ ਕਰਕੇ ਦੇਖਦੇ ਹਾਂ।
ਨੈਟ ਤੇ ਹੀ ਸਿੱਖਿਆ ਮੋਮੋਸ ਬਣਾਉਣ ਦਾ ਵੀ?
ਹਾਂਜੀ, ਨੈੱਟ ਤੋਂ ਹੀ ਸਭ ਕੁਝ।
ਇਹ ਐਕਟਿਵਾ ਵੀ ਤਿਆਰ ਨੈਟ ਦੀ?
ਹਾਂਜੀ, ਐਕਟਿਵਾ ਵੀ ਨੈੱਟ ਤੋਂ ਹੀ ਆਪਾਂ ਦੇਖਿਆ ਸੀ ਕਿ ਸਾਡਾ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਆ, ਬਾਕੀ ਆਪਾਂ ਨੈੱਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ, ਕਿਉਂਕਿ ਪ੍ਰਵਾਸੀ ਆ ਗਏ, ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਸਾਡੇ ਕੋਲ ਫੇਰ ਐਕਟਿਵਾ ਹੈ।
ਭਾਜੀ,
ਬਹੁਤ ਵਧੀਆ ਸਪੋਰਟ ਜੇ, ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਕਸਟਮਰ ਮਤਲਬ ਚੀਜ਼।
ਐਕਟਿਵਾ ਵਾਲੇ ਸਰਦਾਰ ਜੀ ਉਡੀਕਦੇ ਨੇ।
ਹਾਂਜੀ। ਹਾਂਜੀ।
ਤੇ ਬੇਟੇ ਦਾ ਕੀ ਰੋਲ ਆ ਵਿੱਚ?
ਬੇਟਾ ਭਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ, ਚਟਨੀਆਂ ਵਗੈਰਾ ਉਹੀ ਪੈਕ ਕਰਦਾ ਕਸਟਮਰ ਦੀ। ਮੈਂ ਖਾਲੀ ਫਰਾਈ ਤੇ ਸਟੀਮ ਵਗੈਰਾ ਕਰਦਾ, ਬਾਕੀ ਪੈਕਿੰਗ ਵਗੈਰਾ ਉਹੀ ਕਰਦਾ ਜੀ।
ਬੇਟਾ ਹੈਲਪ ਕਰਦਾ।
ਹਾਂਜੀ, ਘਰ ਵਿੱਚ ਕੁਰਕੁਰੇ ਮੋਮੋਸ ਅਸੀਂ ਸਾਡੇ ਤਿੰਨ ਚਾਰ ਤਰ੍ਹਾਂ ਦੇ ਹੈਗੇ ਮੋਮੋਸ, ਇੱਕ ਪਨੀਰ ਵਾਲੇ ਆ, ਇੱਕ ਕੁਰਕੁਰੇ ਆ ਤੇ ਇੱਕ ਵੈਜ ਆ, ਤੇ ਕੁਰਕੁਰੇ ਵਾਲੇ ਉਹੀ ਤਿਆਰ ਕਰਦਾ ਹੈ। ਅੱਗੇ ਤੇ ਅਜੇ ਫਿਲਹਾਲ ਕਾਰਟ ਲਾਵਾਂਗੇ, ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਕਿ ਅਸੀਂ ਹੋਰ ਜਗ੍ਹਾ ਤੇ ਵੀ ਕਾਰਟ ਲਗਾਈਏ, ਮਤਲਬ ਆਪਣਾ ਮਤਲਬ ਨਵੀਆਂ ਹੋਰ ਕਾਰਟ ਵਧਾ ਦਈਏ ਕਾਰਟ ਵਗੈਰਾ।
ਮਤਲਬ ਕੰਮ ਨੂੰ ਵਧਾਉਣ ਦਾ, ਇੱਕ ਬ੍ਰਾਂਡ ਬਣਾਉਣ ਦਾ ਸੋਚਿਆ ਹੋਇਆ।
ਹਾਂਜੀ। ਹਾਂਜੀ, ਬ੍ਰਾਂਡ ਬਣਾਉਣਾ ਚਾਹੁੰਦੇ ਹਾਂ।
ਕੀ ਬ੍ਰਾਂਡ ਦਾ ਨਾਂ ਕੀ ਹੋਏਗਾ ਫਿਰ?
ਮੇਰੇ ਮਨ 'ਚ ਤੇ ਆ ਰਿਹਾ ਕਿ ਐਕਟਿਵਾ ਮੋਮੋਸ ਬ੍ਰਾਂਡ ਹੋਏਗਾ, ਬਾਕੀ ਜੋ ਰੱਬ ਨੂੰ ਚਾਹਿਆ ਹੋਏਗਾ ਉਹ ਹੋਏਗਾ।
ਨਾਮ ਦੱਸ ਦੇ ਬੇਟਾ।
ਮੇਰਾ ਨਾਮ ਆਕਾਸ਼ਦੀਪ ਸਿੰਘ ਜੀ। ਇੱਥੇ ਮੈਂ ਪਹਿਲਾਂ ਘਰੇ ਕੁਰਕੁਰੇ ਮੋਮੋਸ ਬਣਾਉਣਾ ਤੇ ਬਾਅਦ ਵਿੱਚ ਇੱਥੇ ਆ ਕੇ ਫਿਰ ਪਾਪਾ ਦੇ ਨਾਲ ਹੈਲਪ ਕਰਾਉਣਾ।
ਕਿਹੜੀ ਕਲਾਸ 'ਚ ਪੜ੍ਹਦਾ?
7th।
ਤੇ
ਮੈਨੂੰ ਵਧੀਆ ਲੱਗਾ।
ਹੁਣ ਅੱਗੇ ਕੀ ਕੰਮ ਕਰਦਾ ਇੱਥੇ?
ਮੈਂ ਇੱਥੇ ਚਟਨੀਆਂ ਪੈਕ ਕਰਦਾ ਤੇ ਮੋਮੋਸ ਵਿੱਚ ਚਟਨੀ ਪਾ ਕੇ ਦਿੰਦਾ।
ਤੇ ਘਰ ਜਿਹੜੇ ਮੋਮੋਸ ਤਿਆਰ ਕਰਦਾ, ਉਹ ਕਿੱਦਾਂ ਤਿਆਰ ਕਰਦਾ? ਉਹਦੀ ਰੈਸਿਪੀ ਹੈਗੀ ਤੇਰੇ ਕੋਲ?
ਉਹਦੇ ਵਿੱਚ ਕੁਝ ਆਪਣੇ ਸੀਕਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ ਤੇ ਉੱਤੇ ਬਾਅਦ ਵਿੱਚ ਉਹਨਾਂ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰਮਸ ਲੱਗ ਜਾਂਦੇ ਫਿਰ।
ਉਧਰ ਪੜ੍ਹਾਈ ਦਾ ਤੇ ਇੱਧਰ ਕਿਸ ਤਰ੍ਹਾਂ ਟਾਈਮ ਕਿਸ ਤਰ੍ਹਾਂ ਕੱਢਦੇ ਹੋ?
ਟਾਈਮ ਕੱਢ ਲੈਂਦੇ ਆ ਇਸ ਤਰ੍ਹਾਂ ਹੀ।
ਪੜ੍ਹਾਈ ਨਾਲ ਜਾਰੀ ਹੈ ਪੂਰੀ?
ਹਾਂਜੀ, ਟਿਊਸ਼ਨ ਤੇ ਵੀ ਜਾਂਦੇ ਆ।
ਕਰ ਕਰਕੇ?
ਬਹੁਤ ਵਧੀਆ ਬਣਾਉਂਦੇ ਭਾਜੀ, ਅਸੀਂ ਡੇਲੀ ਮਲਾਈ ਦਾ ਵਾ, ਸਬਜ਼ੀ ਲੈਣ ਆਈਦਾ ਤੇ ਫਿਰ ਇਹਨਾਂ ਕੋਲ ਲੰਘਦੇ ਖਾ ਜੀਦੇ ਆ। ਵਧੀਆ ਬਣਾਉਂਦੇ ਚੀਜ਼।
ਤੇ ਉੱਦਾਂ ਜੇ
ਬਹੁਤ ਵਧੀਆ ਜੀ, ਆਪਣੀ ਮਿਹਨਤ ਕਰਦੇ ਨੇ। ਸਾਰਿਆਂ ਨੂੰ ਇਹੋ ਹੀ ਮੈਸੇਜ ਆ ਵੀ ਮਿਹਨਤ ਕਰੋ, ਠੀਕ ਹੈ ਜੀ, ਨਸ਼ੇ ਨਾ ਕਰੋ। ਮਤਲਬ ਲੋਕੀ ਨਸ਼ੇ ਜ਼ਿਆਦਾ ਭੱਜੇ ਫਿਰਦੇ ਨੇ ਤੇ ਆਹ ਮਿਹਨਤ ਆਪਣੀ ਕਰਕੇ ਰੋਟੀ ਖਾਓ, ਆਪਣਾ ਪਰਿਵਾਰ ਬਣਾਓ ਵਧੀਆ ਤਰੀਕੇ ਨਾਲ। ਨਹੀਂ ਜੀ, ਵੇਖੋ, ਇਹ ਸਿੱਖਿਆ ਉਹਨਾਂ ਨੇ ਸਭ ਕੁਝ, ਠੀਕ ਹੈ ਜੀ, ਪਹਿਲਾਂ ਸਿੱਖਿਆ ਵਾ, ਫਿਰ ਇਹਨਾਂ ਨੇ ਕੰਮ ਸ਼ੁਰੂ ਕੀਤਾ ਵਾ। ਕੋਈ ਸੋਚਿਆ, ਫਿਰ ਹੀ ਇਹਨਾਂ ਨੇ ਮਤਲਬ ਸ਼ੁਰੂ ਕੀਤਾ ਕੰਮ।